ਸਵਾਲ ਪੁੱਛਿਆ ਜੀ। ਕੀ ਨਾਮ ਹੈ ਸਰ ਤੁਹਾਡਾ ਜੀ?
ਜੈ ਸ਼੍ਰੀ ਰਾਮ ਜੀ, ਮੇਰਾ ਨਾਮ ਜਗਦੀਪ ਸ਼ਰਮਾ, ਅਖਿਲ ਭਾਰਤੀ ਜਾਗਰਣ ਸੁਧਾਰ ਮੰਡਲ ਸ਼੍ਰੀ ਕਾਲੀ ਮਾਤਾ ਮੰਦਿਰ ਪਟਿਆਲਾ ਤੋਂ ਪੰਜਾਬ ਪ੍ਰਧਾਨ।
ਕੀ ਕੀ ਮੁੱਦਾ ਸੀਗਾ ਤੇ ਕਿਸ ਮੁੱਦੇ ਤੇ ਤੁਸੀਂ ਅੱਜ ਪਾਤੜਾਂ ਜਿਹੜੇ ਥਾਣੇ ਦੇ ਵਿੱਚ ਇਕੱਠੇ ਹੋਏ ਹੋ, ਕੀ ਅੱਜ ਮੁੱਦਾ ਸੀਗਾ?
ਇੱਥੇ ਪਾਤੜਾਂ ਸ਼ਹਿਰ ਦੇ ਦੋ ਵਿਅਕਤੀ ਨੇ, ਇੱਕ ਮੋਨੂ ਨਾਗਰਾ, ਇੱਕ ਅਜੇ ਸਾਵਰੀਆ। ਇਹ ਹਰੇਕ ਹਿੰਦੂ ਸਮਾਗਮ ਦੇ ਵਿੱਚ ਜਾ ਕੇ ਭਗਵਾਨ ਦਾ ਬਾਣਾ ਪਾ ਕੇ, ਜਗ੍ਹਾ ਜਗ੍ਹਾ ਭਗਵਾਨ ਦਾ ਬਾਣਾ ਪਾ ਕੇ ਇਹ ਨਿਰਤ ਤਾਂਡਵ ਕਰਦੇ ਨੇ। ਕੋਈ ਵੀ ਸਾਡਾ ਕਥਾ ਕੀਰਤਨ ਸ਼ੋਭਾ ਯਾਤਰਾ ਹੋਵੇ, ਜਿੱਥੇ ਵੀ ਹੋਵੇ, ਇਹ ਰੋਡਾਂ ਦੇ ਉੱਪਰ ਨੱਚ ਕੇ ਭਗਵਾਨ ਦੀ, ਹਿੰਦੂ ਧਰਮ ਦੀ, ਸਨਾਤਨ ਧਰਮ ਦੀ ਬਹੁਤ ਜ਼ਿਆਦਾ ਬੇਅਦਬੀ ਕਰਦੇ ਨੇ। ਉਹਨਾਂ ਦੇ ਖਿਲਾਫ ਅੱਜ ਇੱਕ ਕੰਪਲੇਂਟ ਦਿੱਤੀ ਸੀ ਅਸੀਂ ਨੇ, ਉਹ ਕੰਪਲੇਂਟ ਦੇ ਬਾਬਤ ਅੱਜ ਇੱਥੇ ਪਹੁੰਚੇ ਹਾਂ।
ਪ੍ਰਸ਼ਾਸਨ ਦੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਤੇ ਕੀ ਜਿਹੜੇ ਸ਼ਖਸ ਸੀ ਜਿਨ੍ਹਾਂ ਨੇ ਇਹ ਬਾਣਾ ਪਾ ਕੇ ਬੇਅਦਬੀ ਕਰਦੇ ਨੇ, ਉਹਨਾਂ ਬਾਰੇ ਉਹਨਾਂ ਨੇ ਕੀ ਕਿਹਾ ਸੀ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੇ ਸਾਨੂੰ ਬਹੁਤ ਸਪੋਰਟ ਕੀਤੀ ਹੈ ਜੀ, ਬਹੁਤ ਸਖਤ ਸਟੈਂਡ ਲਿਆ ਇਹਨਾਂ ਦੇ ਖਿਲਾਫ। ਪਰ ਕੁਝ ਸ਼ਹਿਰ ਦੇ ਮੋਹਤਬਰ ਬੰਦੇ, ਜੋ ਮੇਨ ਬੰਦੇ ਸ਼ਹਿਰ ਦੇ ਵਿੱਚ ਪੈਣ ਕਰਕੇ ਪ੍ਰਸ਼ਾਸਨ ਨੇ ਦੋਨੇ ਧਿਰਾਂ ਦਾ ਥੋੜਾ ਜਿਹਾ ਕੰਪਰੋਮਾਈਜ਼ ਕਰਵਾ ਦਿੱਤਾ ਹੈ ਔਰ ਅੱਗੇ ਵਾਸਤੇ ਉਹਨੂੰ ਤਾੜਨਾ ਕਰਤੀ ਵੀ ਜੇ ਕਿਤੇ ਦੁਬਾਰਾ ਹੋਇਆ ਤਾਂ ਇਹਦੇ ਵਿੱਚ ਕੋਈ ਸਮਝੌਤਾ ਕੰਪਰੋਮਾਈਜ਼ ਨਹੀਂ ਹੋਊ, ਤਾਂ ਬਣਦੀ ਕਾਨੂੰਨੀ ਕਾਰਵਾਈ ਜੋ ਕੀਤੀ ਜਾਵੇ।
ਪੰਜਾਬ ਦੇ ਬਾਕੀ ਏਰੀਆ ਦੇ ਵਿੱਚ ਜਿਹੜੇ ਮਤਲਬ ਬਾਣੇ ਪਾ ਕੇ ਝਾਕੀਆਂ ਕੱਢਦੇ ਨੇ, ਉਹਨਾਂ ਨੂੰ ਤੁਸੀਂ ਕੀ ਮੈਸੇਜ ਲਾਉਣਾ ਚਾਹੁੰਦੇ ਹੋ?
ਦੇਖੋ ਜੀ, ਗੁਰੂਆਂ ਦਾ ਬਾਣਾ ਸਿੱਖ ਧਰਮ ਵਿੱਚ ਤਾਂ ਕੋਈ ਪਾ ਹੀ ਨਹੀਂ ਸਕਦਾ। ਜੇ ਪਾਉਂਦੇ ਨੇ ਫਿਰ ਉਹ ਬੋਲਣ ਜੋਗੇ ਰਹਿੰਦੇ ਨਹੀਂ। ਇੱਕ ਸਾਡਾ ਸਨਾਤਨ ਧਰਮ ਹੈ ਜੋ ਨਰਮ ਸਮਾਜ ਆ, ਉਹ ਵੀ ਇਦਾਂ ਦਾ ਸਾਡੇ ਕਿਤੇ ਸਾਡੇ ਸਾਹਮਣੇ ਆਉਂਦੀ ਹੈ ਕੋਈ ਸ਼ਰਾਰਤ ਤਾਂ ਸਾਡਾ ਸਮਾਜ ਥੋੜਾ ਨਰਮ ਆ, ਤਾਂ ਕਾਨੂੰਨ ਦਾ ਸਹਾਰਾ ਲੈ ਕੇ ਚੱਲਦਾ। ਅੱਗੇ ਵਾਸਤੇ ਅਸੀਂ ਵੀ ਤਾੜਨਾ ਕਰਦੇ ਹਾਂ ਵੀ ਜੇ ਸਾਨੂੰ ਕੋਈ ਇਦਾਂ ਧਾਰਮਿਕ ਪ੍ਰੋਗਰਾਮ ਦੇ ਵਿੱਚ ਸਾਡੇ ਦੇਵੀ ਦੇਵਤਿਆਂ ਦਾ ਕੋਈ ਬਾਣਾ ਪਾ ਕੇ ਸਾਨੂੰ ਇਦਾਂ ਅਪਮਾਨ ਕਰਦਾ ਨਜ਼ਰ ਆਇਆ ਤਾਂ ਅਸੀਂ ਵੀ ਸਖਤ ਸਟੈਂਡ ਲੈ ਕੇ ਉਹਦੇ ਨਾਲ ਹਰੇਕ ਮੁੱਦੇ ਤੇ ਮੂਹਰੇ ਆਵਾਂਗੇ ਤੇ ਕੋਈ ਮਾਫੀਨਾਮਾ ਨਹੀਂ, ਕੋਈ ਸਮਝੌਤਾ ਨਹੀਂ, ਕਿਸੇ ਤਰ੍ਹਾਂ ਦਾ ਕੋਈ ਵੀ ਕੋਆਪਰੇਟ ਨਹੀਂ ਕਰਨਾ ਅਸੀਂ। ਉਹ ਅੱਜ ਸਾਡਾ ਇੱਥੇ ਕੰਪਰੋਮਾਈਜ਼ ਕਰਵਾਇਆ ਮੋਹਤਬਰ ਬੰਦਿਆਂ ਨੇ। ਚਲੋ ਮੋਹਤਬਰ ਬੰਦੇ ਵਿੱਚ ਆ ਕੇ ਉਹਨਾਂ ਦੀ ਮੰਨਣਾ ਹੀ ਪੈਂਦਾ। ਉਹਨਾਂ ਵਾਸਤੇ ਸਾਨੂੰ ਅੱਜ ਇੱਕ ਮਾਫੀਨਾਮਾ ਜੋ ਦੇ ਕੇ ਗਏ ਨੇ। ਇਹ ਅਸੀਂ ਇੱਕ ਵਾਰ ਤਾਂ ਲੈ ਲਿਆ, ਪਰ ਦੁਬਾਰੋਂ ਅਸੀਂ ਇਦਾਂ ਦੇ ਕਾਗਜ਼ ਕੋਈ ਫਾਈਲ 'ਚ ਲਾ ਕੇ ਨਹੀਂ ਰੱਖਣੇ, ਨਹੀਂ ਸਾਂਭ ਕੇ ਰੱਖਣੇ। ਅਸੀਂ ਸਿਰਫ ਇਹ ਕਾਗਜ਼ ਸਾਡੇ ਵਕੀਲ ਹੀ ਸਾਂਭਣਗੇ। ਜਿਹੜੇ ਸਾਡੇ ਵਕੀਲ ਸਾਡੇ ਸਨਾਤਨ ਵਾਸਤੇ ਨਿਰਸਵਾਰਥ ਬਿਨਾਂ ਫੀਸ ਤੋਂ ਸਾਨੂੰ ਲੀਗਲ ਸਪੋਰਟ ਦਿੰਦੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਇਹ ਸਾਰੇ ਕਾਗਜ਼ ਉਹ ਵਕੀਲਾਂ ਕੋਲੇ, ਅਗਲੀ ਕਾਰਵਾਈ ਤੇ ਇਹ ਕਾਗਜ਼ ਉਹ ਵਕੀਲਾਂ ਕੋਲੇ ਹੋਣਗੇ, ਨਾ ਕਿ ਸਾਡੀਆਂ ਫਾਈਲਾਂ 'ਚ ਹੋਣਗੇ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।
ਕੀ ਨਾਮ ਹੈ ਜੀ ਤੁਹਾਡਾ?
ਜੈ ਸ਼੍ਰੀ ਰਾਮ। ਮੇਰਾ ਨਾਮ ਅਜੇ ਕੁਮਾਰ ਹੈ ਜੀ ਔਰ ਮੈਂ ਅਖਿਲ ਭਾਰਤੀ ਜਾਗਰਣ ਸੁਧਾਰ ਮੰਡਲ ਲਹਿਰਾ ਗਾਗਾ ਦਾ ਵਾਈਸ ਪ੍ਰਧਾਨ ਹਾਂ।
ਕਿਸ ਮਸਲੇ ਤੇ ਤੁਸੀਂ ਅੱਜ ਇਕੱਠੇ ਹੋਏ ਹੋ?
ਅਸੀਂ ਇਸ ਮਸਲੇ ਤੇ ਇਕੱਠੇ ਹੋਏ ਹਾਂ ਪਾਤੜਾਂ ਦੇ ਵਿੱਚ ਕਿ ਆਪਣੇ ਹਿੰਦੂ ਸਮਾਜ ਦੇ ਵਿੱਚ ਹਨਾ ਬਾਣੇ ਪਾ ਕੇ ਝਾਕੀਆਂ ਜਾਗਰਣ ਦੇ ਉੱਤੇ ਕੱਢੀਆਂ ਜਾ ਰਹੀਆਂ ਨੇ ਵੀ ਉਹਨਾਂ ਬੇਅਦਬੀ ਕਰਦੇ ਨੇ। ਮੈਂ ਇੱਕ ਇਹੀ ਗੱਲ ਆ ਕਿ ਹਿੰਦੂ ਧਰਮ ਨਾ ਤਾਂ ਕੋਈ ਮਨੋਰੰਜਨ ਦਾ ਸਾਧਨ ਹੈ, ਠੀਕ ਆ, ਨਾ ਇਸ ਨੂੰ ਬਣਾਓ।